ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਆ ਕਈ ਦਿਨਾਂ ਦਾ ਜੀ ਮੁੱਦਾ ਚੱਲ ਰਿਹਾ ਵਾ, ਜਿੱਦਾਂ ਕਿ ਵੀ ਕੈਨੇਡਾ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਹੈ ਨਾ ਵਿਦਿਆਰਥੀ ਆਏ ਹੋਏ ਨੇ, ਸਟੂਡੈਂਟ ਆਏ ਨੇ ਜਿਹੜੇ ਆਪਣੇ, ਵੀ ਉਹਨਾਂ ਦਾ ਕਾਫੀ ਜ਼ਿਆਦਾ ਰੌਲਾ ਪੈ ਰਿਹਾ ਕਿ ਜਿਹੜੀ ਕੈਨੇਡਾ ਦੀ ਸਰਕਾਰ ਆ ਉਹਨਾਂ ਨੂੰ ਡਿਪੋਰਟ ਕਰ ਰਹੀ ਆ। ਤੇ ਉਹਨਾਂ ਦਾ ਕਾਰਨ ਕੀ ਆ ਡਿਪੋਰਟ ਕਰਨ ਦਾ, ਉਹਦੇ ਪਿੱਛੇ ਹੈ ਨਾ ਕਈ ਰੀਜ਼ਨ ਨੇ। ਜਿੱਦਾਂ ਕਿ ਮੈਂ ਤੁਹਾਨੂੰ ਦੱਸਦਾ ਕਿ ਇਹਦਾ ਰੀਜ਼ਨ ਕੀ ਆ। ਵੀਡੀਓ ਪੂਰੀ ਦੇਖਣ ਤੋਂ, ਆਪਣੇ ਸੁਣਨ ਤੋਂ ਪਹਿਲਾਂ ਤੇ ਇਹਨੂੰ ਜਰੂਰ ਸਬਸਕ੍ਰਾਈਬ ਕਰਿਓ ਹਨਾ, ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਸਾਰਿਆਂ ਨਾਲ, ਭੈਣਾਂ ਭਰਾਵਾਂ ਦੇ ਨਾਲ ਇਹਨੂੰ ਸ਼ੇਅਰ ਵੀ ਕਰਿਓ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰਿਓ, ਲਾਈਕ ਵੀ ਕਰਿਓ ਤੇ ਆਪਣੇ ਭਰਾ ਨੂੰ ਸਪੋਰਟ ਜਰੂਰ ਕਰਿਓ, ਠੀਕ ਆ? ਤੇ ਤਾਂ ਜੋ ਤੁਹਾਨੂੰ ਆਪਾਂ ਇੱਦਾਂ ਦੀਆਂ ਵੀਡੀਓ ਲੈ ਕੇ ਆਈਏ ਤੁਹਾਡੇ ਲਈ, ਤੇ ਪੂਰੀ ਠੇਠ ਪੰਜਾਬੀ ਦੇ ਵਿੱਚ ਲੈ ਕੇ ਆਵਾਂਗੇ। ਸਾਰੀ ਵੀਡੀਓ ਤੇ ਬਿਲਕੁਲ ਟਰੂ ਹੋਊਗੀ, ਕੋਈ ਵੀ ਵੀਡੀਓ ਫੇਕ ਨਹੀਂ ਹੋਊਗੀ ਤੇ ਸਾਰੀ ਸਹੀ ਤਰੀਕੇ ਨਾਲ ਹੋਊਗੀ, ਠੀਕ ਆ ਜੀ। ਤੇ ਬਾਕੀ ਤੁਹਾਨੂੰ ਹੁਣ ਮੈਂ ਅੱਗੇ ਇਹ ਕਾਰਨ ਦੱਸਦਾ ਵੀ ਇਹਦਾ ਕੀ ਚੱਕਰ ਕੀ ਪਿਆ ਵਾ। ਹਾਂਜੀ, ਗੱਲ ਹੈਗੀ ਆ ਇਹ ਕਿ ਜਿਹੜੇ ਆਪਣੇ ਹਨਾ ਸਟੂਡੈਂਟ ਨੇ ਜਾਂ ਆਪਣੇ ਵਿਦਿਆਰਥੀ ਨੇ ਹਨਾ, ਇਹ ਜਦੋਂ ਕੈਨੇਡਾ ਦੇ ਵਿੱਚ ਪੜ੍ਹਨ ਵਾਸਤੇ ਆਏ ਸੀਗੇ ਤੇ ਇਹਨਾਂ ਨੇ ਸਾਰਿਆਂ ਨੇ ਜਿੱਦਾਂ ਕਿ ਬਾਰ੍ਹਵੀਂ ਕਲਾਸ ਇਹਨਾਂ ਨੇ ਪਾਸ ਕਰਕੇ ਆਪਣੇ ਚੰਗੇ ਹਨਾ ਭਵਿੱਖ ਦੇ ਲਈ ਵੀ ਚਲੋ ਆਪਾਂ ਚੰਗਾ ਭਵਿੱਖ ਆਪਣਾ ਬਣ ਜੂਗਾ, ਤੇ ਇਹਨਾਂ ਨੇ ਆਈਲੈਟਸ ਵਗੈਰਾ ਕਰਕੇ ਕਈ ਕੋਰਸ ਲੈ ਕੇ ਕੈਨੇਡਾ ਦੀ ਧਰਤੀ ਤੇ ਪਹੁੰਚੇ। ਤੇ ਪਹੁੰਚਣ ਤੋਂ ਬਾਅਦ ਇਹਨਾਂ ਨੇ ਤਿੰਨ ਸਾਲ ਦਾ ਇਹਨਾਂ ਦਾ ਪੋਸਟ ਗ੍ਰੈਜੂਏਟ ਇੱਕ ਇਹਦਾ ਵਰਕ ਹੁੰਦਾ ਵਾ, ਜਿੱਦਾਂ ਸਟੱਡੀ ਹੁੰਦੀ ਆ, ਤੇ ਉਸ ਤੋਂ ਬਾਅਦ ਇਹਨਾਂ ਨੂੰ ਵਰਕ ਪਰਮਿਟ ਮਿਲਦਾ ਵਾ, ਤੇ ਉਹਦੇ ਆਧਾਰ ਦੇ ਉੱਤੇ ਹੀ ਇਹਨਾਂ ਨੂੰ ਪੀ ਆਰ ਮਿਲਦੀ ਹੁੰਦੀ ਆ। ਵੀ ਜਦੋਂ ਤੁਹਾਨੂੰ ਤਿੰਨ ਸਾਲ ਦੀ ਜਦੋਂ ਤੁਹਾਡੀ ਸਟੱਡੀ ਜਾਂ ਤੁਹਾਡੀ ਪੜ੍ਹਾਈ ਜਿਹੜੀ ਵੀ ਹੁੰਦੀ ਆ, ਤੁਹਾਨੂੰ ਇਹ ਮਿਲਦੀ ਆ ਕਿੱਥੇ ਕੈਨੇਡਾ ਦੇ ਵਿੱਚ, ਉਸ ਤੋਂ ਬਾਅਦ ਉਹਦੇ ਜਿੰਨਾ ਤੁਹਾਡੀ ਪੜ੍ਹਾਈ ਹੁੰਦੀ ਆ ਉਨਾ ਹੀ ਤੁਹਾਨੂੰ ਉਹ ਵਰਕ ਪਰਮਿਟ ਦਿੰਦੇ ਨੇ। ਤੇ ਉਹ ਵਰਕ ਪਰਮਿਟ ਆ ਜਿਹੜਾ, ਉਹਨੂੰ ਹੁਣ ਅੱਗੇ ਵਧਾਉਣ ਦੇ ਲਈ ਐਨ ਵੀ ਪ੍ਰੋਗਰਾਮ ਹੁੰਦਾ ਵਾ ਹਨਾ, ਤੇ ਪੀ ਐਨ ਵੀ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਆਪਣੀ ਪਟੀਸ਼ਨ ਪਾਉਣੀ ਪੈਂਦੀ ਆ, ਜਿਹਨੂੰ ਕਿ ਆਪਾਂ ਕਹਿੰਦੇ ਆ ਵੀ ਪ੍ਰੋਫੈਸ਼ਨਲ ਨੋਮੀਨੇਸ਼ਨ ਪ੍ਰੋਗਰਾਮ ਹੁੰਦਾ। ਤੇ ਇਹਦੇ ਨਾਲ ਹੀ ਤੁਸੀਂ ਜਦੋਂ ਪੀ ਐਨ ਵੀ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਤੁਸੀਂ ਆਪਣੀ ਅਪੀਲ ਕਰਦੇ ਹੋ ਤਾਂ ਹੀ ਤੁਹਾਨੂੰ ਪੀ ਆਰ ਮਿਲਦੀ ਆ, ਠੀਕ ਆ ਜੀ। ਤੇ ਇੱਕ ਹੋਰ ਐਂਟਰੀ ਵੀ ਹੁੰਦੀ ਆ ਜਿਹਨੂੰ ਐਕਸਪ੍ਰੈਸ ਐਂਟਰੀ ਵੀ ਕਹਿੰਦੇ ਨੇ, ਉਹਦੇ ਬਾਰੇ ਤੁਹਾਨੂੰ ਮੈਂ ਫਿਰ ਕਦੇ ਦੱਸੂੰਗਾ। ਪਰ ਮੋਸਟਲੀ ਇੱਕ ਆਹੀ ਮੇਨ ਚੀਜ਼ ਹੁੰਦੀ ਹੈ ਜਿਹਨੂੰ ਪੀ ਐਨ ਵੀ ਪ੍ਰੋਗਰਾਮ ਕਿਹਾ ਜਾਂਦਾ। ਜਦੋਂ ਤੁਹਾਡੇ ਕੋਲ ਤਿੰਨ ਤਿੰਨ ਸਾਲ ਦੀ ਤੁਹਾਡੀ ਸਟੱਡੀ ਆ ਤੇ ਤਿੰਨ ਸਾਲ ਤੁਹਾਡੇ ਕੋਲ ਵਰਕ ਪਰਮਿਟ ਆ, ਤਾਂ ਤੁਹਾਨੂੰ ਉਹਦੇ ਵਿੱਚ ਵਿੱਚ ਤੁਹਾਨੂੰ ਪੀ ਐਨ ਵੀ ਪ੍ਰੋਗਰਾਮ ਲੈਣਾ ਪੈਂਦਾ ਵਾ, ਠੀਕ ਆ ਜੀ। ਤੇ ਜਦੋਂ ਇਹ ਵਰਕ ਪਰਮਿਟ ਫਿਰ ਖਤਮ ਹੋਣ ਲੱਗ ਜਾਂਦਾ ਜਿਹੜਾ ਪੀ ਐਨ ਬੀ ਦੇ ਵਿੱਚ, ਫਿਰ ਇਹ ਆਪਣੀ ਅਪੀਲ ਕਰਦੇ ਨੇ ਜਾਂ ਆਪਣੀ ਅਰਜ਼ੀ ਦਿੰਦੇ ਨੇ, ਤਾਂ ਉਹ ਉਹਦਾ ਕਾਰਨ ਕੀ ਆ ਕਿ ਉਹ ਉਹਨੂੰ ਸਬਮਿਟ ਕਰ ਦਿੰਦੇ ਨੇ ਤੇ ਉਹਨੂੰ ਟਾਈਮ ਬਹੁਤ ਲੱਗਦਾ ਵਾ, ਤੇ ਟਾਈਮ ਬਹੁਤ ਲੱਗਣ ਦੇ ਕਾਰਨ ਕਈਆਂ ਦੇ ਵਰਕ ਪਰਮਿਟ ਨੇ ਜਿਹੜੇ ਉਹ ਖਤਮ ਹੋ ਜਾਂਦੇ ਨੇ, ਜਿੱਥੋਂ ਕਿ ਅਸਲ ਪ੍ਰੋਬਲਮ ਸ਼ੁਰੂ ਹੁੰਦੀ ਆ। ਤੇ ਇਹਦਾ ਇੱਕ ਕਾਰਨ ਇਹ ਬਹੁਤ ਜ਼ਿਆਦਾ ਵਾ ਕਿ ਕੈਨੇਡਾ ਸਰਕਾਰ ਨੇ ਕੀ ਕੀਤਾ ਵਾ ਕਿ ਬਹੁਤ ਜ਼ਿਆਦਾ ਇੱਥੇ ਲੋਕਾਂ ਨੂੰ ਬੁਲਾ ਲਿਆ, ਬਹੁਤ ਜ਼ਿਆਦਾ ਸਟੂਡੈਂਟ ਨੂੰ ਬੁਲਾ ਲਿਆ। ਹੁਣ ਮੈਂ ਤੁਹਾਨੂੰ ਇਹਦਾ ਜੇ ਡਾਟਾ ਦੱਸਾਂ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਇੰਨਾ ਜ਼ਿਆਦਾ ਸਟੂਡੈਂਟ ਇੱਥੇ ਆ ਚੁੱਕਿਆ ਵਾ। ਇੱਥੇ ਕੈਨੇਡਾ ਸਰਕਾਰ ਨੇ ਆਹ ਡਾਟਾ ਤੁਹਾਨੂੰ ਮੈਂ ਦੱਸ ਰਿਹਾ, ਦੇਖੋ।
ਕੈਨੇਡਾ ਸਰਕਾਰ ਨੇ ਹੁਣ ਤੱਕ ਦੇ ਜਿਹੜੇ ਇੱਥੇ ਸਟੂਡੈਂਟ ਬੁਲਾਏ ਨੇ ਨਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਦਸ ਲੱਖ ਚਾਲੀ ਹਜ਼ਾਰ ਨੌ ਸੌ ਪਚਾਸੀ ਇਹਨਾਂ ਨੇ ਸਟੂਡੈਂਟ ਇੱਥੇ ਹੁਣ ਤੱਕ ਬੁਲਾਏ ਨੇ, ਜਿਹੜਾ ਇਹ ਡਾਟਾ ਦੋ ਹਜ਼ਾਰ ਬਾਈ ਦਾ ਵਾ, ਠੀਕ ਹੈ ਜੀ। ਇਹਦੇ ਨਾਲੋਂ ਵੀ ਆਪਣੇ ਇਹਦੇ ਨਾਲੋਂ ਵੀ ਜ਼ਿਆਦਾ ਕਹਿ ਲਓ ਵੀ ਉਨੱਤੀ ਤੀਹ ਪਰਸੈਂਟ ਹੋਰ ਜ਼ਿਆਦਾ ਇੱਥੇ ਸਟੂਡੈਂਟ ਆ ਚੁੱਕਿਆ ਵਾ ਉਸ ਤੋਂ ਬਾਅਦ ਵੀ, ਠੀਕ ਹੈ ਜੀ। ਤੇ ਕਿਉਂਕਿ ਹੁਣ ਇਹਦਾ ਪ੍ਰੋਬਲਮ ਇਹੀ ਆ ਰਹੀ ਹੈ ਕਿ ਸਾਰੇ ਪੀ ਐਨ ਬੀ ਪ੍ਰੋਗਰਾਮ ਦੇ ਵਿੱਚ ਆਪਣੀ ਪਟੀਸ਼ਨ ਪਾ ਰਹੇ ਨੇ, ਸਾਰੇ ਜਣੇ ਆਪਣੀ ਅਰਜ਼ੀ ਪਾ ਰਹੇ ਨੇ, ਪਰ ਉਹ ਇੰਨੇ ਸਟੂਡੈਂਟ ਜ਼ਿਆਦਾ ਹੋਣ ਦੇ ਕਾਰਨ, ਕਿਉਂਕਿ ਜਿੰਨੇ ਜ਼ਿਆਦਾ ਸਟੂਡੈਂਟ ਨੇ ਉਨਾ ਹੀ ਸਲੋ ਸਿਸਟਮ ਹੋਇਆ ਪਿਆ ਵਾ, ਹੁਣ ਸਲੋ ਹੋ ਜਾਂਦਾ। ਹੁਣ ਕੈਨੇਡਾ ਸਰਕਾਰ ਤੋਂ ਇਹ ਕੰਟਰੋਲ ਦੇ ਵਿੱਚ ਨਹੀਂ ਆ ਰਿਹਾ ਵਾ, ਠੀਕ ਆ ਜੀ। ਇੱਕ ਪਾਸੇ ਤਾਂ ਉਹ ਸਟੂਡੈਂਟ ਵੀਜ਼ਾ ਦੇ ਰਹੇ ਨੇ ਤੇ ਉਹਦੇ ਕਾਰਨ ਸਟੂਡੈਂਟ ਬਹੁਤ ਜ਼ਿਆਦਾ ਇੱਥੇ ਆ ਰਹੇ ਨੇ, ਤੇ ਕੰਮਕਾਰ ਦੇ ਕਾਰਨ ਵੀ ਆ ਵੀ ਕੰਮ ਬਹੁਤ ਘੱਟ ਰਿਹਾ, ਕਿਉਂਕਿ ਜ਼ਿਆਦਾ ਸਟੂਡੈਂਟ ਹੋਣ ਦੇ ਕਾਰਨ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਹਨਾ। ਤੇ ਸਟੱਡੀ ਉਹਨਾਂ ਦੀ ਆਲਰੇਡੀ ਖਤਮ ਹੋ ਚੁੱਕੀ ਆ, ਤੇ ਹੌਲੀ ਹੌਲੀ ਸਰਕਾਰ ਕੀ ਕਰ ਰਹੀ ਆ, ਉਹਨਾਂ ਦੇ ਘੰਟੇ ਨੇ ਜਿਹੜੇ ਉਹਨਾਂ ਨੂੰ ਕੱਟ ਕਰ ਰਹੀ ਆ, ਠੀਕ ਆ, ਵੀ ਤੁਸੀਂ ਥੋੜ੍ਹੇ ਘੰਟੇ ਹੀ ਕੰਮ ਕਰੋਗੇ। ਪਰ ਕਾਰਨ ਇਹ ਆ ਕਿ ਘੰਟੇ ਘੱਟ ਕਰਨ ਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਕਿਉਂਕਿ ਉਹ ਤੁਹਾਨੂੰ ਦੱਸਿਆ ਜਿੱਦਾਂ ਕਿ ਦਸ ਲੱਖ ਚਾਲੀ ਹਜ਼ਾਰ ਬੰਦਾ ਇੱਥੇ ਆਲਰੇਡੀ ਆ ਚੁੱਕਿਆ ਸਟੂਡੈਂਟ, ਠੀਕ ਆ ਜੀ। ਤੇ ਜਿਹਦੇ ਕਰਕੇ ਉੱਥੇ ਹਾਊਸਿੰਗ ਮਾਰਕੀਟ ਆ ਉਹ ਬਹੁਤ ਉੱਤੇ ਚਲੇ ਗਈ, ਕੋਈ ਰਹਿਣ ਵਾਸਤੇ ਕੋਈ ਕਮਰਾ ਨਹੀਂ ਹੈਗਾ, ਪੰਜ ਪੰਜ ਛੇ ਛੇ ਸਟੂਡੈਂਟ ਰਹਿੰਦੇ ਨੇ, ਕੁੜੀਆਂ ਮੁੰਡੇ ਰਹਿੰਦੇ ਨੇ, ਬਹੁਤ ਬੁਰਾ ਹਾਲ ਹੋਇਆ ਪਿਆ ਵਾ। ਤੇ ਬਾਕੀ ਮੈਂ ਤੁਹਾਨੂੰ ਹੋਰ ਵੀ ਕਾਰਨ ਹੈਗੇ ਨੇ ਜਿਹਦੇ ਕਾਰਨ ਇੱਥੇ ਜਿੱਦਾਂ ਹੁਣ ਇੱਕ ਜਿੱਦਾਂ ਹੁਣ ਸਾਰੇ ਜਿਹੜੇ ਸਟੂਡੈਂਟ ਨੇ, ਕੋਈ ਉੱਨੀ ਸਾਲ ਦਾ, ਕੋਈ ਵੀਹ ਸਾਲ ਦਾ, ਤੇ ਇੱਥੇ ਦੇ ਮੇਨ ਕਾਰਨ ਇੱਕ ਹੋਰ ਵੀ ਆ ਵੀ ਜਿਹੜੇ ਕਿ ਇੱਥੇ ਗੱਡੀਆਂ ਵਾਲੇ ਨੇ, ਜਿਹੜੇ ਗੱਡੀਆਂ ਵੇਚਦੇ ਨੇ ਜਾਂ ਇੱਥੇ ਬਿਜ਼ਨਸ ਕਰਨ ਵਾਲੇ ਨੇ, ਉਹ ਸਟੂਡੈਂਟ ਨੂੰ ਸਮਝਾਉਣ ਦੀ ਜਗ੍ਹਾ ਦੇ ਉੱਤੇ ਸਟੂਡੈਂਟ ਨੂੰ ਗਲਤ ਪਾਸੇ ਲਾ ਰਹੇ ਨੇ। ਸਟੂਡੈਂਟ ਨੂੰ ਕਹਿ ਰਹੇ ਨੇ ਤੁਸੀਂ ਗੱਡੀਆਂ ਬਾਏ ਕਰੋ, ਗੱਡੀਆਂ ਲੈ ਕੇ ਤੁਸੀਂ ਊਬਰ ਦਾ ਕੰਮ ਕਰੋ, ਤੇ ਉਹਨਾਂ ਨੂੰ ਕਈ ਇਹੋ ਜਿਹੀਆਂ ਹੋਰ ਚੀਜ਼ਾਂ ਦੇ ਦੇ ਕੇ, ਸਕੀਮਾਂ ਦੇ ਦੇ ਕੇ ਉਹਨਾਂ ਨੂੰ ਮਤਲਬ ਕਰਜ਼ੇ ਥੱਲੇ ਦੱਬ ਰਹੇ ਨੇ, ਆਪਣੇ ਖੁਦ ਦੇ ਪੰਜਾਬੀ ਨੇ ਆਪਣੇ, ਠੀਕ ਹੈ ਜੀ। ਇਹ ਆਪਣੇ ਸਟੂਡੈਂਟ ਨੂੰ ਚਾਹੀਦਾ, ਆਪਣੇ ਬੱਚਿਆਂ ਨੂੰ ਇਹ ਗੱਲ ਚਾਹੀਦੀ ਹੈ ਕਿ ਸਾਨੂੰ ਇਹਨਾਂ ਤੋਂ ਬਚਣਾ ਚਾਹੀਦਾ ਵਾ ਤੇ ਇਹਨਾਂ ਵੱਲ ਜ਼ਿਆਦਾ ਇਹਨਾਂ ਨੂੰ ਧਿਆਨ ਦੇਣ ਦੀ ਲੋੜ ਨਹੀਂ ਹੈਗੀ। ਪਰ ਇਹ ਗੌਰਮੈਂਟ ਦੀ ਗਲਤੀ ਆ ਕਿ ਉਹਨਾਂ ਨੇ ਇੰਨਾ ਸਟੂਡੈਂਟ ਇੱਥੇ ਇੱਕ ਲੱਖ ਤੇ ਬੁਲਾ ਲਿਆ, ਜਿਹਦੇ ਕਰਕੇ ਉਹਨਾਂ ਨੂੰ ਨਾ ਤਾਂ ਜੌਬ ਦੇ ਹੁੰਦੀ ਨੇ, ਨਾ ਉਹਨਾਂ ਆਊਟ ਆਫ ਕੰਟਰੋਲ। ਹੋਰ ਜਿਹੜਾ ਕੈਨੇਡਾ ਦਾ ਐਮੀਗ੍ਰੇਸ਼ਨ ਮਿਨਿਸਟਰ ਆ ਜਿਹੜਾ, ਠੀਕ ਹੈ ਜੀ, ਮਾਰਕ ਮਿਲਰ ਆ, ਤੇ ਉਹਨੇ ਇੱਕ ਨਵਾਂ ਹੀ ਲਾ ਬਣਾਤਾ, ਕਹਿੰਦਾ ਵੀ ਇੱਥੇ ਹਨਾ ਹੁਣ ਲੌਂਗ ਟਰਮ ਵੀ ਵੀਜ਼ਾ ਨਹੀਂ ਦੇ ਸਕਦੇ ਅਸੀਂ, ਹਨਾ, ਵੀ ਪਰਮਿਟ ਨਹੀਂ ਦੇ ਸਕਦੇ, ਵੀ ਜਿੰਨਾ ਹੁਣ ਤੁਹਾਡੇ ਕੋਲ ਤੁਹਾਡੇ ਕੋਲ ਸਟੱਡੀ ਵੀਜ਼ਾ ਹੈਗਾ ਜਾਂ ਤੁਹਾਡੇ ਕੋਲ ਜਿੰਨਾ ਪਰਮਿਟ ਹੈਗਾ ਉਸ ਨੂੰ ਰੀਨਿਊ ਨਹੀਂ ਕੀਤਾ ਜਾਊਗਾ। ਤੇ ਹੁਣ ਇਹ ਉਹੀ ਸ਼ਰੇਆਮ ਤੁਹਾਨੂੰ ਪਤਾ ਹੀ ਆ ਕਿ ਹੁਣ ਇਹ ਧੱਕਾ ਹੀ ਕਰ ਰਹੇ ਨੇ ਸਟੂਡੈਂਟ ਦੇ ਨਾਲ, ਤਾਂ ਨਾ ਧੱਕਾ ਹੋ ਰਿਹਾ ਵਾ। ਤੇ ਕਿਉਂਕਿ ਪਹਿਲਾਂ ਤੁਸੀਂ ਇਹਨਾਂ ਨੂੰ ਬੁਲਾ ਰਹੇ ਹੋ ਇੱਥੇ, ਤੁਸੀਂ ਇਹਨਾਂ ਨੂੰ ਕਿਹਾ ਸੀ ਕਿ ਤੁਹਾਨੂੰ ਵਰਕ ਪਰਮਿਟ ਦੇ ਆਧਾਰ ਦੇ ਉੱਤੇ ਤੁਹਾਨੂੰ ਪੀਆਰ ਦਿੱਤੀ ਜਾਊਗੀ, ਪਰ ਹੁਣ ਇਹਨਾਂ ਦੇ ਲਾ ਨੇ ਗੌਰਮੈਂਟ ਦੇ ਜੀ ਚੇਂਜ ਹੋ ਰਹੇ ਨੇ, ਹਨਾ, ਇਹ ਆਪਣਾ ਚੇਂਜ ਕਰ ਰਹੇ ਨੇ। ਇਹਨਾਂ ਦਾ ਮਿਨਿਸਟਰ ਆ ਆਪਣੇ ਜਿਹੜਾ ਮਾਰਕ ਮਿਲਰ ਆ, ਉਹਨੇ ਆ ਦੋ ਦਿਨ ਪਹਿਲਾਂ ਨਿਊਜ਼ ਵਿੱਚ ਕਿਹਾ ਵਾ, ਉਹਨੇ ਆਪਣੇ ਨਿਊਜ਼ ਦਿੱਤੀ ਆ ਕਿ ਅਸੀਂ ਕੈਨੇਡਾ ਦੇ ਵਿੱਚ ਇਸ ਚੀਜ਼ ਨੂੰ ਘੱਟ ਕਰਨਾ ਚਾਹੁੰਦੇ ਹਾਂ, ਸਟੂਡੈਂਟ ਨੂੰ ਘੱਟ ਕਰਨਾ ਚਾਹੁੰਦੇ ਹਾਂ ਤੇ ਅਸੀਂ ਬਹੁਤ ਘੱਟ ਪੀ ਆਰ ਦੇਣੀ ਆ, ਠੀਕ ਆ। ਤੇ ਹੁਣ ਉਹਦੇ ਕਾਰਨ ਇੱਕ ਹੋਰ ਵੱਡਾ ਚੱਕਰ ਪੈ ਰਿਹਾ ਵਾ ਜ਼ਿਆਦਾ, ਕਿਉਂਕਿ ਜਿਹੜੇ ਹੁਣ ਜਿਹੜੇ ਸਟੂਡੈਂਟ ਨੇ ਉੱਥੇ ਜਾਂ ਉੱਥੇ ਦੇ ਲੋਕ ਨੇ, ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ। ਹੁਣ ਉਹ ਕੀ ਕਰਦੇ ਨੇ, ਹੁਣ ਉੱਥੋਂ ਉਹ ਐਮੀ ਐਮੀਗ੍ਰੇਸ਼ਨ ਦੇ ਉੱਥੇ ਪੱਕੇ ਹੋਣ ਦੀ ਵਜ੍ਹਾ ਤੇ ਉਹ ਹੁਣ ਅਮਰੀਕਾ ਵੱਲ ਨੂੰ ਮੂਵ ਹੋ ਰਹੇ ਨੇ। ਅਮਰੀਕਾ ਵੱਲ ਨੂੰ ਮੂਵ ਹੋਣ ਦਾ ਕਾਰਨ ਹੋ ਰਹੇ ਨੇ ਕਿਉਂਕਿ ਉੱਥੇ ਉਹਨਾਂ ਨੂੰ ਪੱਕੇ ਹੋਣ ਦੀ ਉਮੀਦ ਆ ਜਿਹੜੀ ਉਹ ਖਤਮ ਹੋ ਚੁੱਕੀ ਆ। ਪਰ ਇਹਨਾਂ ਨੂੰ ਸਟੂਡੈਂਟ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ। ਜਿਹੜੇ ਉੱਥੇ ਦੇ ਵਕੀਲ ਨੇ ਪੰਜਾਬੀ ਆਪਣੇ, ਇਹਨਾਂ ਤੋਂ ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਡਾਲਰ ਲੈ ਕੇ ਇਹਨਾਂ ਨੂੰ ਬਾਰਡਰਾਂ ਤੋਂ ਪਾਰ ਕਰਾ ਰਹੇ ਨੇ, ਜਿੱਦਾਂ ਹੁਣ ਇੱਧਰ ਅਮਰੀਕਾ ਦੇ ਵਿੱਚ ਲੈ ਕੇ ਆ ਰਹੇ ਨੇ। ਮੈਂ ਸਾਰਿਆਂ ਨੂੰ ਇਹੀ ਸਟੂਡੈਂਟ ਨੂੰ ਕਹੂੰਗਾ ਕਿ ਤੁਸੀਂ ਇੱਦਾਂ ਦਾ ਕੰਮ ਨਾ ਕਰੋ ਤੇ ਤੁਸੀਂ ਕੋਈ ਚੰਗਾ ਵਕੀਲ ਆ ਜਾਂ ਤੁਸੀਂ ਥੋੜ੍ਹਾ ਟਾਈਮ ਉੱਥੇ ਵੇਟ ਕਰੋ। ਪਰ ਜੇ ਤੁਸੀਂ ਇੱਕ ਵਾਰੀ ਅਮਰੀਕਾ ਦੇ ਵਿੱਚ ਐਂਟਰ ਹੋ ਗਏ ਤਾਂ ਤੁਹਾਨੂੰ ਸਾਰੀ ਤੁਹਾਡੀ ਜ਼ਿੰਦਗੀ ਖਰਾਬ ਹੋ ਜਾਣੀ ਆ। ਉਹਦਾ ਕਾਰਨ ਪਤਾ ਕੀ ਆ? ਕਿਉਂਕਿ ਜਿਹੜਾ ਅਮਰੀਕਾ ਵਾ ਨਾ, ਇਹਨਾਂ ਦੀ ਇੱਕ ਸੰਧੀ ਹੋਈ ਹੋਈ ਆ, ਠੀਕ ਆ ਜੀ। ਇਹਨਾਂ ਦੀ ਚੌਵੀ ਜਨਵਰੀ ਦੋ ਹਜ਼ਾਰ ਤੇਈ ਨੂੰ ਇੱਕ ਸੰਧੀ ਸੀਗੀ ਇਹਨਾਂ ਦੀ ਹੋਈ, ਇਹਨਾਂ ਨੇ ਲਾ ਪਾਸ ਕੀਤਾ ਸੀਗਾ ਵੀ ਤੁਸੀਂ ਜਿਹੜੀ ਕੰਟਰੀ ਵਿੱਚ ਵੀ ਪਹਿਲਾਂ ਆਉਂਗੇ, ਤੁਸੀਂ ਉੱਥੇ ਆ ਕੇ ਆਪਣਾ ਅਸਾਈਲਮ ਆ ਜਿਹੜਾ ਉਹ ਲਾ ਸਕਦੇ ਹੋ, ਠੀਕ ਆ ਜੀ। ਵੀ ਜੇ ਤੁਸੀਂ ਮੰਨ ਲਓ ਮੈਕਸੀਕੋ ਦੇ ਵਿੱਚ ਆਏ ਹੋ ਬਾਰਡਰ ਕ੍ਰਾਸ ਕਰਕੇ, ਤਾਂ ਤੁਸੀਂ ਮੈਕਸੀਕੋ ਦੇ ਵਿੱਚ ਆਪਣੀ ਅਸਾਈਲਮ ਦੀ ਲਾਓ, ਠੀਕ ਆ। ਇੱਦਾਂ ਹੀ ਹੁਣ ਜੇ ਤੁਸੀਂ ਕੈਨੇਡਾ ਦੇ ਵਿੱਚ ਆਏ ਹੋ, ਹਨਾ, ਤੁਸੀਂ ਵਰਕ ਪਰਮਿਟ ਲਈ ਜਾਂ ਸਟੱਡੀ ਦੇ ਲਈ ਤੁਸੀਂ ਉੱਥੇ ਆਏ ਹੋ, ਤਾਂ ਤੁਹਾਨੂੰ ਉੱਥੇ ਹੀ ਪਹਿਲਾਂ ਅਸਾਈਲਮ ਲਾਉਣਾ ਪੈਣਾ। ਜੇ ਉੱਥੇ ਦੀ ਗੌਰਮੈਂਟ ਆ, ਜੇ ਤੁਹਾਨੂੰ ਉਹ ਡਿਕਲਾਈਨ ਕਰਦੀ ਆ, ਤੁਹਾਡਾ ਕੇਸ ਪਾਸ ਨਹੀਂ ਕਰਦੀ, ਠੀਕ ਆ, ਤੁਹਾਨੂੰ ਪਤਾ ਪਾਸ ਤਾਂ ਹੋਣਾ ਨਹੀਂ ਹੈਗਾ, ਹਨਾ, ਉਹ ਤੁਹਾਨੂੰ ਵੀ ਪਤਾ ਇਸ ਗੱਲ ਦਾ। ਪਰ ਤੁਸੀਂ ਉਸ ਤੋਂ ਵੱਡੀ ਗਲਤੀ ਕਰ ਰਹੇ ਹੋ ਕਿ ਅਮਰੀਕਾ ਵਿੱਚ ਐਂਟਰ ਹੋ ਰਹੇ ਹੋ। ਦੇਖੋ, ਉੱਥੇ ਜੇ ਤੁਸੀਂ ਕੈਨੇਡਾ 'ਚ ਰਹਿੰਦੇ ਹੋ ਤਾਂ ਤੁਸੀਂ ਆਪਣੀ ਕੰਟਰੀ ਨੂੰ ਵਾਪਸ ਜਾ ਸਕਦੇ ਹੋ, ਹਨਾ, ਇੰਡੀਆ ਵਾਪਸ ਜਾ ਸਕਦੇ ਹੋ, ਆਪਣੇ ਮਾਂ ਪਿਓ ਨੂੰ ਮਿਲ ਸਕਦੇ ਹੋ। ਪਰ ਜੇ ਅਮਰੀਕਾ ਦੇ ਵਿੱਚ ਆ ਗਏ, ਤੁਹਾਡਾ ਪੈਸਾ ਵੀ ਬਰਬਾਦ ਹੋਣਾ ਤੇ ਤੁਸੀਂ ਨਾ ਕਦੇ ਆਪਣੇ ਮਾਂ ਪਿਓ ਨੂੰ ਮਿਲ ਸਕਦੇ ਹੋ, ਕਿਉਂਕਿ ਤੁਹਾਡਾ ਦਸ ਸਾਲ ਕੇਸ ਆ ਜਿਹੜਾ ਤੁਹਾਡਾ ਇਮੀਗ੍ਰੇਸ਼ਨ ਦੇ ਕੋਲ ਰਹਿਣਾ ਵਾ। ਦਸ ਸਾਲ ਤੋਂ ਬਾਅਦ ਤੁਹਾਡਾ ਕੇਸ ਜਾਣਾ ਕੋਰਟ ਕੇਸ ਦੇ ਵਿੱਚ। ਕੋਰਟ ਕੇਸ ਦਸ ਸਾਲ ਤੋਂ ਬਾਅਦ ਜਾਣਾ ਤੇ ਉਹ ਜਦ ਤੱਕ ਤੁਹਾਡਾ ਚਾਲੀ ਤੋਂ ਪੰਜਾਹ ਹਜ਼ਾਰ ਡਾਲਰ ਲੱਗ ਜਾਣਾ ਤੇ ਉਹਦੇ ਤੁਹਾਡਾ ਜਿਹੜਾ ਕੇਸ ਹੋਣਾ ਉਹਦੇ ਵਿੱਚ ਕੋਈ ਸਟਰੋਂਗ ਨਹੀਂ ਹੋਣਾ ਤੁਹਾਡਾ ਕੇਸ, ਤੇ ਤੁਹਾਡਾ ਕੇਸ ਡਿਕਲਾਈਨਡ ਹੋ ਜਾਣਾ ਵਾ, ਪ੍ਰੂਫ ਨਹੀਂ ਹੋਣਾ ਤੇ ਤੁਹਾਨੂੰ ਫਿਰ ਵੀ ਇੰਡੀਆ ਡਿਪੋਰਟ ਕਰ ਦੇਣਾ ਉਹਨਾਂ ਨੇ। ਇਸ ਤੋਂ ਬੈਟਰ ਇਹ ਆ ਕਿ ਥੋੜ੍ਹਾ ਜਿਹਾ ਰੁਕ ਜਾਓ, ਸੋਚੋ ਅਜੇ ਕੀ ਕਰਨਾ, ਆਪਣੀ ਜਿਹੜੀ ਸਟੱਡੀ ਆ ਉਹਨੂੰ ਪੂਰਾ ਕਰੋ ਤੇ ਆਪਣੇ ਚੰਗੇ ਭਵਿੱਖ ਦੇ ਲਈ ਤੇ ਵਰਕ ਪਰਮਿਟ ਅਪਲਾਈ ਕਰੋ, ਪੀ ਆਰ ਅਪਲਾਈ ਕਰੋ ਤੇ ਥੋੜ੍ਹਾ ਜਿਹਾ ਰੁਕ ਕੇ ਚੱਲੋ, ਐਦਾਂ ਕਾਹਲੀ ਨਾ ਕਰੋ ਕਿ ਤੁਸੀਂ ਹੁਣ ਇੱਕ ਲੱਖ ਤੇ ਇੱਧਰ ਨੂੰ ਆਉਣ ਲੱਗ ਜਾਓ ਅਮਰੀਕਾ ਦੇ ਵਿੱਚ। ਅਮਰੀਕਾ ਦੀ ਸਰਕਾਰ ਕੈਨੇਡਾ ਦੀ ਸਰਕਾਰ ਨਾਲੋਂ ਵੀ ਬਹੁਤ ਸਖਤਾਈ ਦੇ ਵਿੱਚ ਹੈ ਇਮੀਗ੍ਰੇਸ਼ਨ ਦੇ ਵਿੱਚ। ਸੋ ਮੈਂ ਇਹੀ ਤੁਹਾਨੂੰ ਬੇਨਤੀ ਕਰੂੰਗਾ। ਬਾਕੀ ਜੇ ਕਿਸੇ ਨੇ ਕੁਛ ਮੇਰੇ ਤੋਂ ਪੁੱਛਣਾ, ਕੋਈ ਸਵਾਲ ਜਵਾਬ ਕਰਨਾ, ਤੁਸੀਂ ਮੈਨੂੰ ਥੱਲੇ ਕਮੈਂਟ ਕਰ ਸਕਦੇ ਹੋ, ਠੀਕ ਆ। ਮੈਂ ਜ਼ਰੂਰ ਤੁਹਾਡੀ ਹੈਲਪ ਕਰੂੰਗਾ, ਜਿੰਨੀ ਮੈਨੂੰ ਨੌਲੇਜ ਆ ਮੈਂ ਜ਼ਰੂਰ ਤੁਹਾਨੂੰ ਦੱਸੂੰਗਾ। ਤੇ ਪਲੀਜ਼ ਆਪਾਂ ਦੇਖੋ ਪੂਰੀ ਬਿਲਕੁਲ ਪੰਜਾਬੀ ਠੇਠ ਪੰਜਾਬੀ ਦੇ ਵਿੱਚ ਇਹ ਵੀਡੀਓ ਬਣਾਈ ਆ ਤੁਹਾਡੇ ਲਈ, ਤੇ ਕਿਰਪਾ ਕਰਕੇ ਯਾਰ ਤੁਸੀਂ ਜ਼ਰੂਰ ਇਹਨੂੰ ਨਾ ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ, ਤਾਂ ਜੋ ਆਪਣੇ ਪੰਜਾਬੀ ਜਿਹੜੇ ਆਪਣੇ ਬੱਚੇ ਨੇ ਨਾ, ਤੇ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਸਕੇ ਤਾਂ ਉਹਨਾਂ ਦਾ ਕੋਈ ਫਾਇਦਾ ਹੋ ਸਕੇ, ਨੁਕਸਾਨ ਨਾ ਕਰਨ। ਜਿਹੜੇ ਆਪਣੇ ਜਿਹੜੇ ਏਜੰਟ ਨੇ ਨਾ, ਉਹਨਾਂ ਨੇ ਪੈਸੇ ਲੈ ਕੇ ਤੁਹਾਨੂੰ ਬਰਬਾਦੀ ਵੱਲ ਧੱਕਣਾ ਵਾ, ਠੀਕ ਆ, ਉਹਨਾਂ ਦਾ ਕੁਝ ਨਹੀਂ ਜਾਣਾ ਹੈਗਾ। ਇਸ ਕਰਕੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। Thank you so ਮੱਚ। ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕਮੈਂਟ ਕਰਕੇ ਦੱਸਿਓ ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਠੀਕ ਆ ਜੀ, ਧੰਨਵਾਦ ਤੁਹਾਡਾ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਕਾਰੋਬਾਰ ਸਭ ਕੁਝ ਵਧੀਆ ਠੀਕ ਠਾਕ ਚੱਲੇ। ਓਕੇ ਜੀ, ਸਤਿ ਸ਼੍ਰੀ ਅਕਾਲ।